ਬਾਈ ਜੀ, ਅੱਜ ਦੇ ਵਲੋਗ ਦੇ ਵਿੱਚ ਬਣੇ ਰਹੋ ਸਾਰੇ ਵੀਰ। ਇਹ ਵਲੋਗ ਦੇ ਵਿੱਚ ਅਸੈਸਰੀ ਤੇ ਹੈਗੀ ਹੈਗੀ ਆ, ਇੱਕ ਦੋ ਤਿੰਨ, ਤਿੰਨ ਕਾਰਡ ਆ। ਤਿੰਨਾਂ ਦੇ ਵਿੱਚੋਂ ਇੱਕ ਕਾਰਡ ਆ ਜਿਹਦੇ ਤੇ ਐਂਡਰੋਇਡ ਮੋਬਾਈਲ ਫੋਨ ਬਾਈ ਜੀ ਰੱਖਿਆ ਜੀ। ਵੀਰ ਮਿਲਿਆ ਵਾ ਆਪਣਾ ਫੋਲੋਵਰ।
ਲੈ ਵੀਰ ਜੀ, ਨਾਲੇ ਵੀਡੀਓ ਪਾਈਏ ਬਾਈ ਹੁਣ ਦੁਕਾਨ ਦਾ।
ਹਾਂ
ਹੀਰਾ
ਹਾਂਜੀ।
ਹੀਰਾ ਦੇ ਇੱਕ ਪਨੀਰ ਵਾਲਾ ਸੀ ਨਾ ਵੀਰ, ਤੇ ਇੱਕ ਹੀਰਾ ਸ਼ੂ ਕਾਰਨਰ।
ਹੁਣ
ਕੀ ਨਾਮ ਵੀਰ ਜੀ ਆਪਣਾ?
ਅਨਮੋਲ।
ਅਨਮੋਲ। ਇਹ ਵੀਰ ਜੀ ਨਹੀਂ, ਅਨਮੋਲ ਸਿੰਘ ਜੀ ਆਪਣੇ ਨਗਰ ਤੋਂ ਹੀ ਆ, ਸ੍ਰੀ ਤਰਨਤਾਰਨ ਸਾਹਿਬ ਦੀ ਨਗਰੀ ਤੋਂ, ਗੁਰੂ ਅਰਜਨ ਦੇਵ ਨਗਰੀ ਤੋਂ। ਇੱਥੇ ਬਾਈ ਹੁਣਾਂ ਦੀ ਸ਼ੂਜ਼ ਦੀ ਦੁਕਾਨ ਆ ਤੇ ਬਾਕੀ ਤੁਸੀਂ ਚੈੱਕ ਕਰੋ।
ਬਾਈ ਜੀ ਨਾਲ ਸੇਲਾਂ ਚੱਲਣ ਡਈਆਂ, ਸੌ ਰੁਪਈਆ ਸੇਲ
ਲੱਗੀ ਆਫਰ ਵਗੈਰਾ?
ਆਫਰ ਲੱਗੀ ਲੱਗੀ ਬਾਰਾਂ ਮਹੀਨੇ।
ਚੈੱਕ ਕਰੋ। ਲਓ ਜੀ, ਬਾਰਾਂ ਮਹੀਨੇ ਚੌਵੀ ਦਿਨ।
ਬਾਕੀ ਆਪਾਂ ਕਾਰਡ ਵੀ ਰੱਖਣੇ ਆ ਤੇ ਆਫਰ ਵੀ ਚੱਲਦੀ ਪਈ ਆ, ਬਾਈ ਕੋ ਵਿਜ਼ਿਟ ਕਰੋ ਕਿਉਂਕਿ ਵਿਆਹ ਸ਼ਾਦੀਆਂ ਦਾ ਜਿਹੜਾ ਵਾ ਸੀਜ਼ਨ ਸ਼ੁਰੂ ਹੋ ਗਿਆ।
ਹਾਂਜੀ,
ਠੀਕ ਆ ਬਾਈ ਜੀ, ਤੇ ਮਾਲ ਵੈਰਾਈਟੀ ਵਾਧੂ ਆਈ ਹੋਣੀ।
ਹਾਂਜੀ ਹਾਂਜੀ। ਪੂਰੀ ਓਕੇ।
ਐਡਰੈਸ ਦੱਸ ਦਿਓ ਬਾਈ ਜੀ।
ਐਡਰੈਸ ਸਮਝਾ ਦਿਓ ਮਾੜਾ ਜਿਹਾ।
ਗੋਲਡਨ ਕ੍ਰਾਸ ਮਾਰਕੀਟ ਹੈ, ਅੰਮ੍ਰਿਤਸਰ। ਇਹ ਵੀਰ।
ਇਹ ਕਾਰਡ ਰੱਖਣ ਲੱਗੇ ਸੀ ਤੇ ਵੀਰ ਨੇ ਆਪਾਂ ਨੂੰ ਪਛਾਣ ਲਿਆ, ਕਦੇ ਆਪਣਾ ਫੋਲੋਵਰ ਆ, ਦੂਜਾ ਆਪਣੇ ਸ਼ਹਿਰ ਤੋਂ ਆ, Tarn Taran ਤੋਂ।
ਉਹ ਬਾਈ ਆਇਆ, ਕਹਿੰਦਾ ਬਾਈ ਕਹਿੰਦਾ ਬਾਈ Tarn Taran ਤੋਂ ਹੀ ਆ ਮੈਂ ਵੀ, ਤੇ ਮੈਂ ਸੋਚਿਆ ਮੈਂ ਕੋਈ ਰਿਲੇਸ਼ਨ ਚ ਰਿਸ਼ਤੇਦਾਰ ਤੋਂ ਹੋਣਾ ਵੀਰ, ਪਰ ਬਾਈ ਨੇ ਬਹੁਤ ਵਧੀਆ ਤਰੀਕੇ ਨਾਲ ਆ ਕੇ, ਇਹਦੇ ਕਈਆਂ ਚ ਈਗੋ ਬੜੀ ਹੁੰਦੀ, ਲੈ ਆਪਾਂ ਨਹੀਂ, ਬੜੀ ਵਧੀਆ ਰਿਸਪੈਕਟਫੁਲੀ ਆ ਕੇ ਬਾਈ ਨੇ ਆਪਾਂ ਨੂੰ ਬੁਲਾਇਆ ਤੇ ਆਪਾਂ ਨਾਲ ਹੀ ਬਾਈ ਜੀ ਹੁਣਾਂ ਦੇ ਸਟੋਰ ਤੇ ਗਏ ਤੇ ਬਹੁਤ ਵਧੀਆ ਬਾਈ ਕਹਿੰਦਾ ਚਾਹ ਕਾਫੀ।
ਬਾਈ ਕਹਿੰਦਾ ਕਾਰਡ ਰੱਖਣ ਲੱਗੇ। ਹਲੋ
ਮੈਂ ਕਿਹਾ ਵੀਰੇ ਧੰਨਵਾਦ, ਤੂੰ ਪੁੱਛ ਲਿਆ, ਮਤਲਬ ਸਾਰਾ ਕੁਝ ਆ ਗਿਆ ਵਿੱਚ।
ਬਾਈ ਜੀ, ਪਿਆਰ ਹੀ ਚਾਹੀਦਾ ਬਸ। Location ਹੈਰੀਟੇਜ ਸਟਰੀਟ ਆ, ਆ ਬਿਲਡਿੰਗ ਦੇ ਸਾਹਮਣੇ ਇੱਥੇ ਹੈਗਾ ਡਰਿੰਕ ਐਂਡ ਵਾਟਰ। ਤੇ ਬਾਈ ਜੀ ਇੱਥੇ ਰੱਖਣ ਲੱਗੇ ਆ ਕਾਰਡ। ਤੇ ਵੀਰ ਆਪਾਂ ਨੂੰ ਨਾ ਵੀਰ ਆਪਾਂ ਨੂੰ ਸ਼ਾਮ ਤੱਕ ਫੋਨ ਕਰ ਸਕਦਾ, ਜਿਹਨੂੰ ਜਦੋਂ ਲੱਭੇ।
ਆ ਜਾਓ
ਬਾਈ ਜੀ ਚੈੱਕ ਕਰਾ ਦਿਓ, ਝਾੜ ਮਰਾ ਦਿਓ ਇੱਕ ਵਾਰੀ।
ਜ਼ਿਆਦਾ ਹੀ ਤੁਸੀਂ ਬਾਬਾ ਜੀ।
ਇੱਕ ਕਾਰਡ ਰੱਖਤਾ ਬਾਈ ਜੀ ਉੱਥੇ, ਤੇ ਦੂਜਾ ਦੂਜਾ ਕਾਰਡ ਇਹ ਰੱਖਿਆ
ਦੂਜਾ ਬਾਈ ਜਿਹੜਾ ਦੂਜਾ ਕਾਰਡ ਆ, ਇੱਕ ਤੇ ਆਪਾਂ ਉੱਧਰ ਸਾਹਮਣੇ ਵਿਖਾ ਦਿਓ, ਇੱਕ ਬਾਈ ਜੀ ਇੱਧਰ ਰੱਖਤਾ ਜੀ।
ਉੱਥੇ ਰੱਖਿਆ, ਇਹ ਰੱਖੀ ਲਾਗੋ ਲਾਗੀ ਨਾਲ। ਲੋ ਬਾਈ, ਸਾਹਮਣੇ ਰੱਖਿਆ ਏ। ਤੇ ਬਾਈ ਜੀ ਸਾਰੇ ਵੀਰ ਆਪਾਂ ਨੂੰ ਚਾਰ ਪੰਜ ਵਜੇ ਤੱਕ ਲੱਭ ਕੇ ਕਾਰਡ ਤੇ ਆਪਣੇ ਕੋਲ ਫੋਨ ਕਰ ਸਕਦੇ ਆ।
ਵੀਡੀਓ ਬਣਾ ਕੇ ਓਕੇ ਬਾਈ ਜੀ।
ਤੇ ਆਪਾਂ ਨੂੰ
Thank you.
ਤੁਹਾਡਾ ਵੀ ਪਿਆਰ ਮਿਲਦਾ ਰਹੇ, ਮਿਲਦਾ ਰਹਿਣਾ।
ਕੀ ਲੈ ਲਿਆ?
ਬਾਈ ਜੀ ਟੋਕਨ ਆ ਜਾਓ। ਇਹ ਪਾਪਾ ਜੀ ਨਾਲ ਦਿਲੋਂ ਪਿਆਰ।
ਉਹ ਮਿਲ ਗਿਆ।
ਠੀਕ ਹੈ ਜੀ, ਚੰਗਾ ਪਾਪਾ ਜੀ।
ਨਾਲੇ ਆਪ ਖਵਾਵੇ, ਨਾਲੇ ਆਪਣੀ ਆਡੀਅੰਸ ਨੂੰ ਵਿਖਾਵੇ।
ਕਿੱਦਾਂ ਭਾਜੀ, ਸਹੀ ਆ ਟੇਸਟ? ਪਾਸ ਕਿ ਫੇਲ?
ਨਹੀਂ ਨਹੀਂ ਪਾਸ।
ਪਾਸ।
ਭਾਜੀ ਕਿੰਨੇ ਮੈਂ ਆਇਆ ਜੀ?
ਲਓ ਬਾਈ ਜੀ, ਬਾਈ ਜੀ ਜਿਹੜਾ ਆਪਾਂ ਹੈਰੀਟੇਜ ਸਟਰੀਟ ਤੇ ਰੱਖ ਕੇ ਆਏ ਨਾ ਫੁਹਾਰਾ ਚੌਂਕ 'ਚ, ਉਹ ਤੇ ਕਾਲ ਆ ਗਈ ਜੀ, ਵੀਰ ਨੇ ਚੁੱਕ ਲਿਆ।
ਫੋਨ ਆ ਗਿਆ ਲੱਗਦਾ। ਚਲੋ ਆ ਜਾਓ ਫਿਰ, ਚੈੱਕ ਕਰਦੇ, ਨਾਲੇ ਬਾਈ ਜੀ ਨੂੰ ਗਿਫਟ ਦਿੰਨੇ ਆ।
ਹਾਂਜੀ, ਓਕੇ ਜੀ।
ਓਕੇ ਬਾਈ ਜੀ, ਆ ਜਾਓ, ਮਿਲਦੇ ਆ।
ਇਹੋ ਹੀ ਇਹ ਚੋਂ ਕੱਢ ਲਓ।
ਨਾਲੇ ਯਾਰ ਦੋ ਗਿਫਟ ਹੋ ਗਏ ਆ, ਕੀ ਰਿੰਗ ਹੋ ਗਈ।
ਬਾਈ ਜੀ ਹੁਣੇ ਤੇ ਲੈ ਆਏ ਜੀ ਗਿਫਟ ਬਾਈ ਜੀ।
ਬਾਈ ਜੀ ਗਿਫਟ ਲੈ ਆਏ, ਚੈੱਕ ਕਰੋ ਬਾਈ ਜੀ ਇਹਦੇ ਵਿੱਚ।
ਕਾਲ ਆਈ ਸੀ ਬਾਈ ਦੀ ਤੇ ਬਾਈ ਨੂੰ ਚੈੱਕ ਕਰਦੇ ਆ ਇੱਥੇ। ਔਰ ਹੋਰ ਸਾਹਿਬ। ਹਾਂਜੀ ਵੀਰ ਜੀ, ਹੋਰ ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਦਵੇ ਕਾਰਡ ਲੱਭ ਲਏ ਸਾਹਿਬ ਜੀ?
ਮਾਰੇ ਯਾਰ ਤੇ ਦੋਵੇਂ ਲੱਭ ਲਏ ਜੀ।
ਚੈੱਕ ਕਰਾਓ,
ਫੋਲੋ ਕੀਤਾ ਹੋਇਆ ਜੇ ਬਾਈ ਜੀ?
ਹਾਂਜੀ ਹਾਂਜੀ ਕੀਤਾ ਹੈ, ਚੈੱਕ ਕਰਾ ਲਓ।
ਦਿਖਾਇਓ ਬਾਈ ਜੀ ਆਈਡੀ।
ਚਲਾਓ ਚੈੱਕ, ਪੇਜ ਫੋਲੋ ਜੀ।
ਹਾਂਜੀ ਹਾਂਜੀ, ਫੋਨ ਤੁਹਾਡਾ
ਲਓ ਜੀ ਬਾਈ, ਆਪਾਂ ਹੁਣੇ ਜਿਹੜੇ ਕਾਰਡ ਲਗਾਏ ਗਏ ਸੀ ਤੇ ਬਾਈ ਜੀ ਹੁਣੇ ਅਪਡੇਟ ਸੀਗੇ ਤੇ ਬਾਈ ਨਾਲ ਦੀ ਆਪਾਂ ਆਈਡੀ ਚੈੱਕ ਕਰਦੇ ਆ। ਬਾਈ ਜੀ ਨੇ ਫੋਲੋ ਕੀਤਾ ਵਾ। ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਮਨਪ੍ਰੀਤ ਹੈ।
ਮਨਪ੍ਰੀਤ ਸਿੰਘ ਜੀ।
ਲਓ ਬਾਈ ਜੀ ਨੇ ਪੇਜ ਫੋਲੋ ਕੀਤਾ ਜੀ।
ਇੱਧਰ ਕਰਿਓ ਪ੍ਰਾਈਵੇਸੀ।
ਤੇ ਬਾਈ ਜੀ ਵੀਡੀਓ ਬਣਾਈ ਪ੍ਰਾਈ ਚੁੱਕ ਦੇ, ਉਹ ਦਿਖਾਇਓ ਬਾਈ ਜੀ।
ਹਾਂਜੀ ਹਾਂਜੀ
ਕਾਰਡ ਬਾਈ ਜੀ ਫੜਾ ਦਿਓ।
ਲਓ ਜੀ,
ਲਓ ਬਾਈ ਜੀ, ਦੇਖਦਾ ਇਹਦੇ ਵਿੱਚ ਧੁੱਪ ਬਹੁਤ ਆ, ਰੋਸ਼ਨੀ ਬੜੀ ਨਾ ਵੀਡੀਓ।
ਬੜੀ।
ਇਹ ਵੀਡੀਓ ਆਪਾਂ ਨਾਲ ਲਾ ਦੇਣੀ ਆ, ਕਲਿੱਪ ਵਿੱਚ ਐਡ ਕਰ ਦੇਣੀ ਆ। ਤੇ ਬਾਈ ਜੀ ਨਾ ਹੀ ਆਪਣੇ ਗਿਫਟ ਦੇ ਹੱਕਦਾਰ ਨੇ।
ਠੀਕ ਹੈ।
ਲਓ ਬਾਈ ਜੀ ਗਿਫਟ ਤੇ ਆ ਲਓ ਬਾਈ ਜੀ ਆਪਣਾ ਪ੍ਰਾਈਜ਼।
ਬਾਕੀ ਬਾਈ ਜੀ ਇਹ ਕੋਈ ਐਵੇਂ ਫੇਕ ਨਹੀਂ, ਜੇ ਤੁਸੀਂ ਮਿਹਨਤ ਕੀਤੀ ਹੈ ਤਾਂ ਤੁਹਾਨੂੰ ਇਹ ਹੱਕ ਦਾ ਤੁਹਾਨੂੰ ਮਿਲਿਆ ਨਾ ਗਿਫਟ।
ਹਾਂਜੀ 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 ਮਿਲਿਆ ਜੀ।
ਤੇ ਕੀ ਕਹਿਣਾ ਚਾਹੋਗੇ Instagram ਫੈਮਿਲੀ ਨੂੰ?
ਹਾਂਜੀ, ਬਹੁਤ ਬਹੁਤ thank you ਤੁਹਾਡਾ। ਇਦਾਂ ਹੀ ਮੇਰੇ ਵਰਗੇ ਹੋਰ ਭਰਾ ਨੂੰ ਵੀ ਗਿਫਟ ਮਿਲਦੇ ਰਹਿਣ ਤੇ ਵਧੀਆ ਗਏ।
ਤੇ ਆਪਣਾ ਏਰੀਆ ਉਹੀ ਹੈ ਜੀ?
ਹਾਂਜੀ, ਲੋਕਲ ਹੀ ਇੱਥੋਂ ਜੀ।
ਚਲੋ ਧੰਨਵਾਦ ਜੀ, thank you, ਕੰਗ੍ਰੈਚੁਲੇਸ਼ਨ।
ਕਿੰਨੇ ਟਾਈਮ ਕਿੰਨੇ ਟਾਈਮ ਚ ਲੱਭਿਆ ਵੀਰ ਨਾਲ ਪੁੱਛੋ।
ਮੈਂ ਗਿਣਤੀ ਮੈਂ ਚਾਰ ਮਿੰਟ ਪਹਿਲਾਂ ਵੀਡੀਓ ਵੇਖੀ ਤੇ ਮੈਂ ਖਾਣਾ ਖਾਂਦਾ ਪਿਆ ਸੀ, ਮੈਂ ਖਾ ਕੇ ਉਸੇ ਵੇਲੇ ਨਿਕਲ ਆਇਆ ਤੇ ਦਸ minute ਦੇ ਰਸਤੇ 'ਚ ਮੈਂ।
Okay okay, ਚਲੋ ਬਾਈ ਜੀ ਉਹਨਾਂ ਨੇ ਮਿਹਨਤ ਕੀਤੀ ਆ, ਮਿਹਨਤ ਤੇ ਕੀਤਾ, ਹੱਕਦਾਰ ਹੀ ਬਾਈ ਜੀ ਨਹੀਂ।
ਮਿਹਨਤ ਦਾ ਫਲ ਮਿਲਿਆ।
ਓਕੇ ਬਾਈ ਜੀ,
ਸਤਿ ਸ਼੍ਰੀ ਅਕਾਲ
ਠੀਕ ਹੈ ਭਾਜੀ,
thank you.
ਜੀ।
ਸਤਿ ਸ਼੍ਰੀ ਅਕਾਲ।
ਲੱਭੀ।
ਉਹ ਗੁਰੂ ਆ ਕੀ ਕਰਤਾ ਜੇ ਭਾਜੀ, ਆ ਵੇਖ ਲਓ
ਔਰ ਸਾਰੀ ਬਹੁਤ ਦੱਸਣ ਦੀ ਤੇ ਮਿਹਰਬਾਨੀ ਗੁਰੂਆ।
ਆ ਲਗਵਾਇਓ।
ਇਹ ਸਾਰੀ ਤਲੇ ਇਹ ਲੱਜ ਜਾਣੀ ਗੁਰੂਆ,
ਆਹ ਕੀ ਭਾਜੀ,
ਆ ਲਓ, ਆ ਨਾਟਕ ਵਿੱਚੋਂ ਨਿਕਲਿਆ।
ਇਹ ਸਾਰੀ ਟੁੱਟ ਜਾਣੀ। ਇਹ ਲੱਥ ਗਿਆ, ਟੁੱਟ ਗਿਆ ਵਾ।
ਹਾਂ
ਇਹਦੇ ਵਿੱਚ ਮਿਕਸ ਹੁੰਦਾ ਵਾ ਉਹ।
ਲੰਡੀ ਕਰਾਓ ਤੁਸੀਂ ਭਾਜੀ।
ਥੋੜਾ ਕਰਾ ਦਿਓ ਭਾਜੀ ਕੋਲ ਅਜੋ ਕਹਿੰਦਾ ਰੱਖ ਲਓ ਥੋੜਾ
ਉਹ ਲੱਥ ਗਿਆ ਵਾ। ਤੁਸੀਂ
ਆ ਜਿਹੜੀ ਤੁਸੀਂ ਸਮਾਈਲ
ਸਮਾਨ।
ਪਤਾ ਕੀ ਕਰੋ,
ਕੀਤੀ ਜੇ ਨਾ ਲਾਉਣ ਤੇ, ਉਹ ਮਜ਼ੇਦਾਰ ਜੇ ਭਾਜੀ ਕਹਿੰਦੇ ਇੱਕ ਕੰਮ।
ਤੁਸੀਂ ਗੁਰੂਆ ਲਾਤੀ ਖਿੱਚ ਕੇ ਆਇਆ ਕਰਕੇ ਤੇ
ਭਾਜੀ ਨੇ ਸਾਢੇ ਦਸ ਹਜ਼ਾਰ ਰੁਪਏ ਬਿੱਲ ਬਣਾਤਾ ਤੇ ਆਹ ਵੇਖੋ, ਆਹ ਵੇਖ ਲਓ, ਭਾਈ ਨੇ ਕੰਮ ਨਹੀਂ ਕਰਾਇਆ ਪ੍ਰੋਪਰ।
ਓਹੋ,
ਨਟ ਭਾਈ ਦੇ ਹੱਥ 'ਚ।
ਮੇਰੀ ਮੇਰੀ ਗੱਲ ਸੁਣੋ, ਤੁਸੀਂ ਉਹ ਨਵਦੀਪ ਕੋਲ ਲੈ ਕੇ ਜਾਓ।
ਨਵਦੀਪ ਥੋੜਾ ਹੈਗਾ ਉੱਥੇ।
ਮੁੰਡਾ ਨਵਦੀਪ ਉੱਥੇ ਹੀ ਆ। ਨਵਪ੍ਰੀਤ ਨਹੀਂ, ਨਵਪ੍ਰੀਤ ਥੋੜਾ ਵਾ ਮੁੰਡਾ ਨਵਦੀਪ ਆ, ਉੱਥੇ ਬੈਠਾ ਮੈਨੇਜਰ ਵਾ।
ਹੂੰ
ਮੇਰੀ ਗੱਲ ਮੇਰੇ ਨਾਲ ਗੱਲ ਕਰਾ ਦਿਓ ਉਹਦੀ।
ਉਹਦੇ ਨਾਲ ਲਾਓ ਫੋਨ, ਗੱਲ ਤੇ ਕਰੋ ਕਰੀ।
ਉਹਨੇ ਉੱਥੇ ਉਹਨੇ ਵੇਖਣੀ ਆ ਗੱਡੀ।
ਨਹੀਂ, ਇਹਨੂੰ ਪੁੱਛੋ, ਉਹਨੂੰ ਕਹ ਬੰਪਰ ਪਾ ਦੋਗੇ ਇੱਥੇ?
ਪੈਣਾ ਨਹੀਂ, ਉਹਨੇ ਵੇਖਣਾ ਵੀ ਭਾਜੀ ਉਹਨੇ ਉਹਨੇ ਟਾਈਮ ਵੀ ਲੈਣਾ ਤੁਹਾਡੇ ਕੋਲ।
ਆਓ ਭਾਈ ਜੀ, ਤੁਹਾਨੂੰ ਇੱਕ ਹਸਤੀ ਜਾਨੀ ਮਾਨੀ Tarn Taran ਦੀ ਹਸਤੀ ਨਾਲ ਮਿਲਾਈਏ। ਸਤਿ ਸ੍ਰੀ ਅਕਾਲ ਭਾਜੀ। ਇਹ ਨੇ ਆਪਣੇ ਮਾਨ ਆਰਟਸ ਵਾਲੇ ਬ੍ਰਦਰ, ਸਾਰੇ ਜਾਣਦੇ ਆ ਵੀਰ ਉਹਨਾਂ ਨੂੰ। ਕੌਣ ਨਹੀਂ ਜਾਣਦਾ, ਸਾਰੇ ਜਾਣਦੇ ਆ। ਹੋਰ ਫਿਰ ਇਹ ਵੀ ਐਡ ਕਰ ਦੇਣਾ ਆਪਾਂ।
ਠੀਕ ਆ,
ਠੀਕ ਹੈ ਮਾਨ ਸਾਹਿਬ, ਚੱਲੀਏ ਬੋਡੀ।
ਚੱਲੇ ਜੋ।
ਚਲੋ ਆਓ ਫਿਰ, ਜਾਣਾ ਤੇ ਅੰਦਰ ਆਓ।
ਇੱਕ ਮਿੰਟ ਲਾਉਣਾ ਮੈਂ, ਕੱਪਾ ਹੀ ਲਾਉਣਾ ਵਾ। ਆ ਕਿੱਥੇ ਲਾਈ ਗੱਡੀ? ਗੱਡੀ ਕਿੱਥੇ ਲਾ ਦਈਏ? ਜਾਣ ਦੋ, ਜਾਣ ਦੋ।
ਲੋ ਬਾਈ ਜੀ, ਗੋਲਡਨ
ਕਰਾਂ
ਕਰਤਾ। ਲਓ ਜੀ, ਲਾਈਟਾਂ ਲੱਗ ਗਈਆਂ ਜੀ।
ਲਿਆਓ ਇਧਰੋਂ ਬਣਾ ਦੇ, ਉਹ ਦਿਖਣਾ ਨਹੀਂ ਤੇ।
ਲਓ ਬਾਈ ਜੀ,
ਲਿਆਓ ਭਾਈ ਜੀ, ਚੱਲਣ ਦੇ ਭਾਈ ਜੀ।
ਆਪਾਂ ਨਾ ਚਾਰਜਰ ਫੜਨਾ ਸੀ ਸੰਦੀਪ ਕੋਲ।
ਉਸ ਗੱਡੀ ਦਾ ਸਾਰਾ ਸਮਾਨ ਲੈ ਲੈਣਾ ਆਪਾਂ,
ਚਲੋ ਠੀਕ, ਗੱਡੀ ਚਾਰਜਰ
ਸਮਾਨ ਸ਼ਿਫਟ ਕਰਾਂਗੇ ਇੱਧਰ।
ਠੀਕ।
ਹੁਣ ਬਾਈ ਜੀ ਆਪਣੇ ਜਿਹੜੇ ਦੋ ਕਾਰਡ ਰਹਿ ਗਏ ਆ,
ਹਾਂਜੀ ਬਾਈ ਜੀ, ਦੋ ਕਾਰਡ ਰਹਿ ਗਏ ਇਸ ਵਲੌਗ ਦੇ ਵਿੱਚ ਤੇ ਰੱਖਣੇ ਆਪਾਂ।
ਸਵੇਰ ਦੇ ਆ ਕਾਰਡ ਰੱਖ ਦਿੱਤੇ ਅੱਜ ਆਪਾਂ।
ਸਵੇਰ ਦੇ ਬਾਈ ਜੀ ਚਾਰ ਰੱਖਤੇ ਆ Instagram ਤੇ ਤੇ YouTube ਤੇ ਰੱਖਤੇ ਜੇ ਤਿੰਨ।
ਚਾਰ ਤਿੰਨ ਸੱਤ ਸੱਤ ਦੋ ਨੌ, ਨੌ ਤੋਂ ਦਸ ਕਾਰਡ ਰੱਖੇ ਗਏ ਆ ਜੀ।
ਹਾਂਜੀ
ਉਹ ਚੋਂ ਵਿਨਰ ਕਿੰਨੇ ਆ ਗਏ ਰਹਿ ਗਏ?
ਬਾਈ ਜੀ, ਦਸ ਦੇ ਵਿੱਚ ਨਹੀਂ, ਟੋਟਲ ਸੱਤ ਕਾਰਡ ਆੜੇ ਪਾ ਕੇ ਰੱਖਣੇ।
ਓਕੇ ਠੀਕ ਹੈ।
ਚਾਰ ਤੇ ਪੰਜ ਰੱਖ ਚੁੱਕੇ ਆ ਤੇ ਦੋ ਰਹਿੰਦੇ, ਸੱਤ ਕਾਰਡ ਕਰਨੇ ਪੂਰੇ।
ਕਿ ਲਓ ਭਾਈ ਸੱਤ ਕਾਰਡ, ਪੌਣਾ ਘੰਟਾ ਕਾਕਾ।
ਵੇ ਲੋ ਬਾਈ ਜੀ, ਗੱਡੀ ਨਾਲ ਪਿਆਰ ਦੀ ਗੱਲ ਆ, ਸਫਾਈ ਦੀ ਗੱਲ ਆ। ਬਾਈ ਜੀ ਨੂੰ ਨਾ ਜਿੰਨਾ ਚਿਰ ਆਪ ਨਾ ਨਾ ਹੱਥ ਗੱਡੀ ਨੂੰ ਮਾਰ ਲੈਣ, ਓਨਾ ਚਿਰ ਬਾਈ ਜੀ ਨੂੰ ਨਹੀਂ ਪੂਰਾ ਮਜ਼ਾ ਆਉਂਦਾ ਜੇ ਗੱਡੀ ਸਾਫ਼ ਦਾ।
ਆ ਵੇ ਨਿੱਕੇ ਨਿੱਕੇ ਆ ਜਿਹੜੇ ਆ ਜਿਹੜੇ
ਮੈਂ ਕਈ ਵਾਰੀ ਨੋਟ ਕੀਤਾ ਵਾ, ਮੈਂ ਕਰ ਵੀ ਦਵਾਂ ਨਾ ਗੱਡੀ ਸਾਫ਼, ਪਰ ਵੀਰ ਨੇ ਜਿੰਨਾ ਚਿਰ ਇੱਕ ਵਾਰੀ ਆਪ ਨਹੀਂ ਨਾ ਹੱਥ ਬੱਲਾ ਮਾਰਨਾ, ਓਨਾ ਚਿਰ ਬਾਈ ਨੂੰ ਨਹੀਂ, ਓਨਾ ਚਿਰ ਮਜ਼ਾ ਨਹੀਂ ਆਉਂਦਾ। ਕਹਿੰਦੇ ਨਾ ਰਵੀ ਸਿਆਂ ਗੱਡੀ ਨਹੀਂ ਸਾਫ਼ ਹੋਈ ਹਲੇ।
ਉਹ ਚੱਕਰ ਉਹ ਨਹੀਂ ਹੈ ਬਾਈ ਜੀ, ਮੇਨ ਕੀ ਹੁੰਦਾ ਵਾ ਵੀ ਜੇ ਸੰਤੁਸ਼ਟੀ ਹੁੰਦੀ।
ਹਾਂਜੀ, ਆਪਣੇ ਆਪ ਦੀ ਸੰਤੁਸ਼ਟੀ ਨਹੀਂ ਨਾ ਹੁੰਦੀ।
ਹੁਣ ਜਿਵੇਂ ਆਹ ਵੇਖੋ ਗੱਡੀ ਉਹਨਾਂ ਨੇ ਪੂਰੀ ਸਾਫ਼ ਕੀਤੀ, ਆਹ ਦਾਗ ਲੱਗਾ, ਠੀਕ ਆ, ਆਹ ਦਾਗ ਲੱਗੇ ਦਿਖੰਦਾ।
ਬਿਜਲੀਆਂ ਗੱਲਾਂ, ਹਾਂ ਇਹ ਦਿਖੰਦੇ, ਇਹ ਉਹਨੂੰ ਦਿਖਣੇ ਆ ਜਿਹਨੂੰ ਗੱਡੀ ਨਾਲ ਪਿਆਰ ਆ, ਜਿੰਨੇ ਸਟੀਅਰਿੰਗ ਨੂੰ ਫੜ ਕੇ ਚਲਾਉਣਾ।
ਤੇ ਬਾਈ ਜੀ ਆਪਾਂ ਨੂੰ ਨਾ ਹੁਣ ਹੈਗਾ ਵੀ ਮੇਰੇ ਲਾਗੇ ਆ, ਮਗਰ ਹੋਵੇ ਤੇ ਮੈਂ ਚਲਾ ਦਾਂ, ਮੈਨੂੰ ਖਿੱਚਣ ਦਈਏ।
ਬਾਈ ਜੀ ਇੱਧਰ ਰੱਖੋ ਫਿਰ, ਸਾਡੇ ਵਾਲੇ ਬੰਨੇ ਮੈਂ ਪੂਰੀ ਸਫਾਈ ਕਹਿ ਕਹਿ ਕਰਾਈ।
ਨਹੀਂ ਨਹੀਂ
ਆਹ ਲਓ ਜੀ, ਆਪਣਾ ਚੋਬਰ ਆਉਂਦੇ ਜੇ ਪਿੱਛੇ।
ਬੰਤਾ ਜੇ ਬਾਈ ਜੀ, ਕਰੂਜ਼ ਲਾਤਾ ਵਾ, ਰੇਸ ਤੋਂ ਪੈਰ ਚੁੱਕ ਲਏ ਆ, ਸਿਰਫ ਹੁਣ ਬ੍ਰੇਕ ਹੀ ਲਾਉਣੀ ਆ।
ਇਹ ਚੋਬਰ ਹੋਰ ਚੋਬਰ ਆ ਤੇ
ਆਪਣੇ ਵਾਲਾ ਤਾਂ ਤੇਰਾਂ ਸੌ ਆ।
ਇਹ ਛਿਹੱਤਰ ਸੌ ਜੀ।
ਜਦੋਂ ਕਦੇ ਲੌਂਗ ਡਰਾਈਵ ਤੇ ਜਾਂਦੇ ਹੋ ਨਾ ਬਾਈ ਜੀ, ਕਰੂਜ਼ ਲਾ ਕੇ ਛੱਡ ਦੋ ਬਸ, ਰੇਸ ਬੰਦ ਹੋ, ਕੋਈ ਘਟਣੀ ਨਹੀਂ ਵਧਣੀ।
ਹਾਂਜੀ ਬਾਈ ਜੀ,
ਇਹਨਾਂ ਨੂੰ ਪੱਕੀ ਰੇਸ ਵੱਜੀ ਉਹਦੀ ਸੱਤਰ ਤੇ ਬਹੱਤਰ ਤੇ ਪੱਕੀ ਰੇਸ ਬੰਦ,
ਓਕੇ। ਤੇ ਜਦੋਂ ਬ੍ਰੇਕ ਮਾਰੋਗੇ ਕਰੂਜ਼ ਫਿਰ ਲਿੰਕ ਟੁੱਟ ਜਾਏਗਾ।
ਆਟੋਮੈਟਿਕਲੀ ਆਫ ਹੋ ਜਾਣਾ ਵਾ। ਜੇ ਵਧਾਉਣਾ ਵਾ ਵਧਾ ਸਕਦੇ ਆਪਾਂ, ਇੱਥੋਂ ਰੇਸ ਵਧਣ ਦਈ ਆ।
ਓਕੇ।
ਹਾਂਜੀ, ਆਹ ਵੇਖੋ।
ਲਓ ਬਾਈ ਜੀ, ਨਵੀਂ ਵੇਖੋ। ਨਾਲੇ ਜਿੰਨੇ ਵੀਰ ਨੇ ਕਰੂਜ਼ ਨੂੰ ਪਤਾ ਕਰੂਜ਼ ਬਾਰੇ ਬਾਈ ਜੀ ਸਿਸਟਮ ਕਰਿਓ ਕਮੈਂਟ।
ਹਾਂਜੀ, ਬਾਰੀ ਖੋਲ ਕੇ ਆਡੀਅੰਸ ਨੂੰ ਵਿਖਾਇਓ।
ਲਓ ਸਰ,
ਪੂਰੇ ਉਹਨਾਂ ਨੇ ਫੀਲਿੰਗ ਜੀ ਦਵਾਈ ਆ। ਉਹ ਬਿੱਲ ਬਿੱਲ ਤੁਹਾਨੂੰ ਅੱਗੇ ਵੀ ਵਿਖਾਇਆ ਸਾਰਾ ਦਸ ਹਜ਼ਾਰ ਦੋ ਸੌ
ਦੱਸਿਓ ਹੁਣ ਕੀ ਆ।
ਲਓ ਬਾਈ ਜੀ, ਸਰਵਿਸ ਤੇ ਹੋ ਗਈ ਆ ਤੁਹਾਡੇ ਸਾਹਮਣੇ। ਗੱਡੀ ਚੈੱਕ ਕਰੋ ਤੁਸੀਂ,
ਚੈੱਕ ਬਾਈ ਜੀ, ਗੱਡੀ ਲਿਸ਼ਕਾਂ ਮਾਰਨ ਦੀ ਇਹਦੇ।
ਸਰਵਿਸ ਕਰਾਈ ਹੈ ਏਜੰਸੀ ਚੋਂ। ਹਾਂਜੀ, ਇਹ ਬਾਰੀ ਖੋਲ ਕੇ ਆਡੀਅੰਸ ਨੂੰ ਵਿਖਾਇਓ।
ਲਓ ਸਰ।
ਪੂਰੇ ਇਹਨਾਂ ਨੇ ਫੀਲਿੰਗ ਜੀ ਦਵਾਈ ਆ। ਤੇ ਆਹ ਬਿੱਲ ਬਿੱਲ ਤੁਹਾਨੂੰ ਅੱਗੇ ਵੀ ਸ਼ਾਇਦ ਵਿਖਾਇਆ ਸੀ, ਦਸ ਹਜ਼ਾਰ ਦੋ ਸੌ ਤੇ ਪੈਂਹਠ ਰੁਪਈਏ ਬਿੱਲ ਆਇਆ ਵਾ।
ਜੀ ਅੱਜ ਦੇ ਵਲੌਗ ਦੇ ਸਾਰੇ ਵੀਰ, ਇਹ
ਤੇ ਬਾਕੀ ਚਲੋ ਬਹੁਤ ਵਧੀਆ ਫੀਲ ਆਉਂਦੇ ਆ ਵਾ। ਆ ਥੋੜੀ ਸ਼ਾਪਿੰਗ ਕੀਤੀ ਸੀ ਆਪਾਂ।
ਤੇ ਹੈਗੀ
ਆਹ ਜਿਹੜਾ ਉਹਨਾਂ ਦਾ ਲੱਥ ਗਿਆ, ਇਹ ਲਵਾਉਂਦੇ ਆ।
ਕਾਰਡ ਆ, ਤਿੰਨਾਂ ਦੇ ਵਿੱਚੋਂ ਇੱਕ ਕਾਰਡ ਆ ਜਿਹਦੇ ਤੇ ਐਂਡਰੋਇਡ ਮੋਬਾਈਲ ਫੋਨ ਬਾਈ ਜੀ ਰੱਖਿਆ।
ਲਓ ਬਾਈ ਜੀ,
ਵੇਖਦੇ ਆ ਕਿਹਦੇ ਕਰਮਾਂ ਚ ਮੋਬਾਈਲ ਫੋਨ ਵਾਲਾ ਕੀ।
ਓਕੇ ਆ
ਬਾਈ ਜੀ, ਅੱਜ ਦੇ ਵਲੌਗ ਦੇ ਵਿੱਚ ਬਣੇ ਰਹੋ ਸਾਰੇ ਵੀਰ। ਇਹ ਵਲੌਗ ਦੇ ਵਿੱਚ ਅਸੈਸਰੀ ਤੇ ਹੈਗੀ ਹੈਗੀ ਆ, ਇੱਕ ਦੋ ਤਿੰਨ, ਤਿੰਨ ਕਾਰਡ ਆ, ਤਿੰਨਾਂ ਦੇ ਵਿੱਚੋਂ ਇੱਕ ਕਾਰਡ ਆ ਜਿਹਦੇ ਤੇ ਐਂਡਰੋਇਡ ਮੋਬਾਈਲ ਫੋਨ ਬਾਈ ਜੀ ਰੱਖਿਆ ਜੀ। ਵੇਖਦੇ ਆ ਕਿਹਦੇ ਕਰਮਾਂ 'ਚ ਆ ਮੋਬਾਈਲ ਫੋਨ ਵਾਲਾ ਗਿਫਟ। ਓਕੇ ਇਹ ਜੀ, ਬਣੇ ਰਹੋ ਵਲੌਗ ਤੇ। ਓਕੇ ਬਾਈ ਜੀ, ਦੱਸਦੇ ਆ, ਰੱਖਦੇ ਆ ਜਗ੍ਹਾ, ਦੱਸ ਦਿੰਨੇ ਕਿੱਥੇ ਰੱਖਣਾ ਬਾਈ ਮੋਬਾਈਲ ਫੋਨ ਬਾਈ ਜੀ।
ਬਾਜੀ। ਵੀਡੀਓ ਨਾਲ ਬਣੇ ਰਹੋ। ਮੋਬਾਈਲ ਫੋਨ ਤੇ ਬਾਈ ਜੀ ਇੱਕ ਹੈਗਾ ਜੀ ਅਸੈਸਰੀ।
ਅਸੈਸਰੀ ਤੇ ਮੋਬਾਈਲ ਫੋਨ।
ਉਹ ਬਾਈ ਜੀ ਚੈੱਕ ਕਰਦੇ ਆ।
ਬਾਈ ਜੀ, ਇਸ ਵੀਡੀਓ ਦੇ ਵਿੱਚ ਆਪਣੇ ਤਿੰਨ ਵਾਊਚਰ ਰੱਖੇ ਗਏ ਜੀ, ਤਿੰਨ। ਲਓ ਜੀ, ਹੈ ਟੰਗਿਆ ਗਿਆ ਟੰਗਦਾ ਬਾਈ ਜੀ।
ਠੀਕ ਆ ਬਾਈ ਜੀ।
ਬਾਈ ਜੀ, Location ਮਾੜੀ ਜੀ ਘਾਤ ਮਰਾ ਦਿਓ ਇੱਕ ਵਾਰੀ।
ਚਲੋ ਬਾਈ ਜੀ,
ਮਰਾਤ ਹੀ ਮਰਾਤ।
ਬਾਈ ਜੀ, ਟੰਗਿਆ ਜੇ ਉੱਧਰ,
ਪਰਲੇ ਬੰਨੇ ਵੀ ਖਾ ਦੋ ਆ ਗਏ।
ਉਧਰੋਂ ਵਿਖਾ ਦਿਓ ਬਾਈ ਜੀ ਸਾਈਨ। ਉਹ ਮੁੰਡਾ ਵੇਲੋ ਭੱਜਾ ਜਾਣ ਦਿਆ ਜੇ, ਛੇਤੀ ਛੇਤੀ ਫੜ ਲਓ ਬਾਈ ਜੀ।
ਚਲੋ ਚੱਲੀਏ ਫਿਰ।
ਹੈਲੋ, ਆ ਜਾਓ ਬਾਈ ਜੀ, ਫਿਰ ਇੱਕ ਵਾਊਚਰ ਰਹਿ ਗਿਆ, ਉਹ ਵੀ ਰੱਖਣਾ ਹੈ। ਆ ਜਾਓ ਜੀ, ਇੱਕ ਅੱਧਾ ਫੋਨ।
ਲਓ ਬਾਈ ਜੀ, ਇੱਕ ਕਾਰਡ ਰਹਿ ਗਿਆ ਜੇ ਤੇ ਬਾਈ ਜੀ ਉਹ ਆਪਾਂ ਰੱਖ ਦੇਣਾ ਹੁਣ
ਤੇ ਬਾਈ ਜੀ, ਅੱਜ ਦੇ ਵਲੌਗ ਦੀ ਇੱਥੇ ਸਮਾਪਤੀ ਕਰਨੀ ਹੈ।
ਤੇ ਇੱਥੇ ਹੀ ਸਮਾਪਤੀ ਕਰਨੀ ਆ। ਤੇ ਬਾਕੀ ਬਾਈ ਜੀ ਗੱਡੀ 'ਚ ਤੇਲ ਦੀ ਹੁਣ ਜਿਹੜੀ ਟੈਂਕੀ ਆ ਉਹ ਸਵੇਰੇ ਫਿਲ ਕਰਾਵਾਂਗੇ ਆਪਾਂ, ਸਵੇਰੇ ਫੁੱਲ ਕਰਾਈਏ ਤੇ ਫਿਰ ਜਿਹੜੇ ਆਪਣੇ ਵੀਰਾਂ ਭਰਾਵਾਂ ਨੂੰ Instagram ਫੈਮਿਲੀ ਨੂੰ ਕੱਲ ਗਿਫਟ ਵੰਡੀਏ, ਕਿਉਂਕਿ ਵੀਰਾਂ ਨੇ ਕਾਰਡ ਵਗੈਰਾ ਲੱਭ ਕੇ ਜਿਨ੍ਹਾਂ ਦੇ ਕਰਮਾਂ 'ਚ ਫੋਨ ਹੋਇਆ ਫੋਨ ਲੈ ਜਾਊਗਾ, ਜਿਹਦੇ ਕਰਮਾਂ 'ਚ ਕੁਝ ਵੀ ਹੋਇਆ ਉਹ ਬਣਦਾ ਪ੍ਰਾਈਜ਼ ਆਪਣਾ ਲੈ ਜਾਊਗਾ।
ਹਾਂਜੀ, ਹੁਣ ਫੀਲਿੰਗ ਜੀ ਆਉਂਦੀ। ਹਾਂਜੀ, ਤੇ ਜਿਹੜੇ ਕਮੈਂਟਾਂ ਵਾਲੇ, ਉਹ ਕਮੈਂਟਾਂ ਵਾਲੇ ਵੀ ਲੈ ਜਾਣਗੇ।
ਕਮੈਂਟਾਂ ਵਾਲੇ ਵੀ ਵਿਨਰ ਕੱਢਾਂਗੇ ਬਾਈ ਜੀ ਤੇ ਫੋਲੋ ਵਾਲੇ ਵੀ ਵਿਨਰ ਕੱਢਾਂਗੇ।
ਖਿੱਚ ਦੋ, ਦੱਬ ਦੋ, ਧੂ ਪਾ ਦੋ ਕਰਾਂ, ਕਿਉਂਕਿ ਹੁਣ ਜਿਹੜੇ ਆ ਗਿਫਟਾਂ ਦੀ ਸ਼ੁਰੂਆਤ, ਗਿਫਟਾਂ ਦੀ ਬਾਰਿਸ਼ ਜਿਹੜੀ ਆ ਉਹ ਸ਼ੁਰੂ ਕਰਵਾਤੀ ਆ। ਤੇ ਬਾਕੀ ਬਾਈ ਜੀ ਜੁੜੇ ਰਹੋ ਵੀਡੀਓ ਦੇ ਨਾਲ। ਹੁਣ ਜਿਹੜਾ ਆਪਾਂ ਕਾਰਡ ਆ ਉਹ ਲਾਸਟ ਫਾਈਨਲ ਵਾਲਾ ਜਿਹੜੀ ਐਂਡ the video ਦਾ, ਉਹ ਆਪਾਂ ਇੱਥੇ ਨਾਨਕੇ ਆਪਣੇ ਰੱਖ ਗਏ ਬਾਈ।
ਨਾਨਕੇ ਰੱਖ ਦਿੰਦੇ ਬਾਈ ਜੀ।
ਲਓ ਬਾਈ ਨਾਨਕੇ ਇਹ ਰੱਖ ਦਾਂਗੇ
ਨਹੀਂ, ਬੰਡਾਲਾ ਲਾਗੇ ਕਿਹਾ ਵਾ ਤੇ ਬੰਡਾਲਿਆਂ ਲਾਗੇ ਬਾਈ ਜੀ ਵੇਖ ਕੇ ਨਾ ਰੱਖੋ ਰੱਖੋ ਬਾਈ ਜੀ, ਆ ਠੀਕ ਹੈ, ਆ ਸੁੱਤਰਿਆ।
ਬਾਈ, ਯਾਰ ਅੱਡਾ ਨਹੀਂ ਇੱਥੇ ਨਾ ਰੱਖ ਦਈਏ। ਹੈਂ, ਲਓ ਬਾਈ ਜੀ
ਹਾਂ, ਆਪਾਂ ਕੋਈ ਜ਼ਿਆਦਾ ਆਪਣੀ ਪਬਲਿਕ ਨਾਲ ਦੀ ਨਾਲ ਸਾਹਮਣੇ ਜਿਹੜਾ ਰੋਡ ਦੇ ਉੱਤੇ ਹੀ ਆ, ਕੋਈ ਜ਼ਿਆਦਾ ਨਹੀਂ।
ਪੰਪ ਦੇ ਸਾਹਮਣੇ ਜੀ।
ਲਓ ਜੀ, ਇਧਰਲੀ ਸਾਈਡ ਪੰਪ ਜੇ ਆਪਣਾ ਐਚ ਪੀ ਦਾ ਬਾਈ ਜੀ। ਆਹ ਪੰਪ ਜੇ ਤੇ ਬਾਈ ਜੀ ਨੇ ਕੱਢ ਲਿਆ ਜੀ ਕਾਰਡ।
ਲਓ ਬਾਈ ਪੰਪ ਦੇ ਸਾਹਮਣੇ ਰੱਖ ਲੱਗੇ ਆ।
ਇਹਦੇ
ਤੇ ਆ ਜਿਹੜਾ ਅੱਡਾ ਬਾਠ ਢਾਬਾ।
ਪੰਜਾਬੀ ਢਾਬਾ।
ਲਓ ਜੀ,
ਪਰ ਇਹ ਥੋੜਾ ਜਿਹਾ
ਓ ਬਾਈ ਜੀ ਹੁਣ ਚੈੱਕ ਕਰੋ, ਬਾਈ ਜੀ ਲੱਗੇ ਆ ਰੱਖਣ। ਲਓ ਬਾਈ ਜੀ, ਠੀਕ ਆ ਬਾਈ ਜੀ, ਫਿਰ ਕਾਰਡ ਬਾਈ ਜੀ ਇਹਨਾਂ ਨੇ ਸਾਂਭਤਾ ਜੀ।
ਰੱਖਾ ਜੀ ਕਾਰਡ।
ਬਾਈ ਜੀ ਕਾਰਡ ਤਿੰਨੇ ਰੱਖ ਦਿੱਤੇ ਆ, ਤਿੰਨੇ ਲੱਭ ਲਿਓ, ਇੱਕ ਵਿੱਚੋਂ ਮੋਬਾਈਲ ਫੋਨ ਜੇ। ਵੇਖੋ ਕਿਹਦੀ ਕਿਸਮਤ ਚ ਮੋਬਾਈਲ ਫੋਨ।
ਮੋਬਾਈਲ ਫੋਨ ਜਾਂ ਤੇ ਇੱਕ ਜਿਹੜੀ ਪਿੱਛੇ ਰੱਖ ਕੇ ਆਏ ਆ ਜਾਂ ਉੱਚੇ ਆ
ਉਹ ਨਾ ਅਸਲ ਚ ਕਾਰਡ ਗਿਆ ਸੀ ਰਲ, ਪਤਾ ਨਹੀਂ ਲੱਗਾ ਕਿਹੜੇ ਚ ਆ।
ਤੇ ਜਾਂ ਇੱਥੇ ਆ।
ਹਾਂਜੀ, ਲਓ ਬਾਈ ਜੀ, ਫਿਰ ਦੇਖਦੇ ਆ ਕਿਹਦੀ ਕਿਸਮਤ ਚ ਆ ਮੋਬਾਈਲ ਫੋਨ ਤੇ ਕਿਹੜਾ ਲੱਭ ਕੇ ਲਿਆਉਂਦਾ ਪਤੰਦਰ। ਤੇ ਵਲੋਗ ਚੈੱਕ ਕਰ ਲਿਓ ਸਾਰਾ ਹੀ ਵੀਰ ਜੀ,
Location ਤੁਹਾਨੂੰ ਦੱਸਦੀ ਜੇ।
ਆ ਬਾ।
ਤੇ ਇਦਾਂ ਹੀ ਘੈਂਟ ਘੈਂਟ ਵਲੋਗ ਆਉਂਦੇ ਰਹਿਣਗੇ, ਵੀਰ ਭਰਾ ਸਪੋਰਟ ਕਰਦੇ ਰਹਿਣ। ਤੇ ਇੱਕ ਚੀਜ਼ ਹੋਰ ਹੈ ਬਾਈ ਜੀ, ਕਮੈਂਟਾਂ ਇੱਧਰ ਆਓ ਬਾਈ ਜੀ, ਇੱਧਰੋਂ ਵੀਡੀਓ ਬਣਾਓ। ਕਮੈਂਟਾਂ ਵਾਲਾ ਵੀਰ YouTube ਤੇ ਵੀ ਜਿਹੜਾ ਕਮੈਂਟ ਕਰੇਗਾ ਵੱਧ ਤੋਂ ਵੱਧ, ਉਹਦੇ ਲਈ ਵੀ ਵੱਖਰਾ ਪ੍ਰਾਈਜ਼ ਮਿਲਣਾ। ਜੇ Instagram ਵਾਲੇ ਕਮੈਂਟਾਂ ਨੂੰ ਤਾਂ ਦੇ ਨਹੀਂ ਦੇਣਾ, ਜਿਹੜਾ YouTube ਤੇ ਵੀ ਕਮੈਂਟ ਕਰੇਗਾ ਉਹਦੇ ਲਈ ਵੀ ਪ੍ਰਾਈਜ਼ ਲੱਗ ਜੇ ਬਾਈ ਜੀ।
ਓਕੇ,
ਠੀਕ ਹੈ ਬਾਈ ਜੀ, ਹੋਰ ਆਪਣੀ ਸਪੋਰਟ ਖਿੱਚ ਕੇ ਰੱਖੋ ਬਾਈ ਜੀ ਪੂਰੀ ਆਪਣੀ, ਇਦਾਂ ਹੀ ਪਿਆਰ ਦਿੰਦੇ ਰਹੋ ਵੀਰ ਜੀ Instagram ਤੇ YouTube ਤੇ।
ਅੱਜ ਨਾ ਜਿਹੜੇ YouTube ਤੇ ਆਪਣੇ ਫੈਮਿਲੀ ਆ ਨਾ, ਉਹਨਾਂ ਦੇ ਫੋਲੋਅਰਸ ਦੇ ਵਿੱਚੋਂ ਜਾਂ ਜਿਨ੍ਹਾਂ ਨੇ ਕਮੈਂਟ ਕੀਤੇ ਆ, ਉਹਨਾਂ ਚੋਂ ਕੱਲ ਆਪਾਂ ਗਿਫਟ ਕੱਢਣੇ ਆ, ਵਿਨਰ ਕੱਢਣੇ ਆ।
ਹਾਂਜੀ ਹਾਂਜੀ, ਠੀਕ ਹੈ ਬਾਈ ਜੀ, ਜਿੱਦਾਂ ਕਹੋਗੇ। ਲਓ ਬਾਈ ਜੀ,
ਬਾਕੀ ਬਾਈ ਜੀ ਵੀਡੀਓ ਨੂੰ ਕਰ ਦਿਓ ਸ਼ੇਅਰ, ਫੋਲੋ, Subscribe ਕਰਨਾ ਨਾ ਭੁੱਲਿਓ, ਕਿਉਂਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਆਈਟਮ, ਨਵੇਂ ਤੋਂ ਨਵੇਂ ਤਰੀਕੇ ਦੇ ਨਾਲ ਤੁਸੀਂ ਜਿਹੜੀ ਗੇਮ ਆ ਉਹਨੂੰ ਪਲੇ ਕਰ ਸਕਦੇ ਜੀ।
ਲਓ ਬਾਈ ਜੀ, ਗੇਮਾਂ ਅਪਡੇਟ ਆਉਂਦੀਆਂ ਰਹਿਣਗੀਆਂ। ਓਕੇ ਬਾਈ ਜੀ, ਸਤਿ ਸ੍ਰੀ ਅਕਾਲ।
ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ।